Hello ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਤੇ ਇੱਥੇ ਮੈਂ ਉੱਠ ਚੁੱਕੀ ਸੀ, ਚਾਹ ਪਾਣੀ ਆਪਾਂ ਪੀ ਲਿਆ ਸੀ, ਮੈਂ ਤੇ ਰਿਸ਼ੂ ਨੇ। ਸੁਨੇਹਾ ਪਈ ਸੀ ਸੁੱਤੀ, ਤੁਸੀਂ ਦੇਖ ਹੀ ਰਹੇ ਹੋ। ਤੇ ਰਿਸ਼ੂ ਗਿਆ ਹੋਇਆ ਸੀ ਨਹਾਉਣ ਤੇ ਸੁਬਾਹ ਦੇ ਵੱਜ ਚੁੱਕੇ ਆ 6:05। ਤੇ ਮੈਂ ਇੱਥੇ ਪ੍ਰੈਸ ਲਾਈ ਹੋਈ ਹੈ ਤੇ ਮੈਂ ਵਰਦੀ ਪ੍ਰੈਸ ਕਰਨੀ ਹੈ। ਰਿਸ਼ੂ ਨਹਾਉਣ ਗਿਆ ਹੋਇਆ ਤੇ ਵਰਦੀ ਉਹਦੀ ਬਸ ਇਕੱਲੀ ਪੈਂਟ ਹੀ ਕਰਨੀ ਹੈ, ਕਿਉਂਕਿ ਹਾਊਸ ਯੂਨੀਫਾਰਮ ਵੀ ਬੁੱਧਵਾਰ ਨੂੰ ਪਾਉਂਦੇ, ਬੁੱਧਵਾਰ ਤੇ ਸ਼ਨੀਵਾਰ। ਤੇ ਬੁੱਧਵਾਰ ਨੂੰ ਫਿਰ ਹਾਂ ਇਹਨੇ ਪਾਉਣੀ ਸੀ ਹਾਊਸ ਯੂਨੀਫਾਰਮ। ਤੇ ਫਿਰ ਟੀ ਸ਼ਰਟ ਤਾਂ ਹੈ ਨਾ ਇੰਨੀ ਹੁੰਦੀ ਨਹੀਂ, ਵਲ ਵੁਲ ਹੁੰਦੇ ਨਹੀਂ ਉਹ 'ਚ, ਤੇ ਉਹ ਤਾਂ ਆਪਾਂ ਧੋ ਕੇ ਜਿਵੇਂ ਆਪਾਂ ਤੈਅ ਲਾ ਕੇ ਰੱਖ ਦਿੰਦੇ ਹਾਂ, ਉੱਦਾਂ ਹੀ ਹੁੰਦੀ ਆ। ਤੇ ਫਿਰ ਬਸ ਜਿਹੜੀ ਪੈਂਟ ਸੀ ਉਹ ਮੈਂ ਪ੍ਰੈਸ ਕਰਨ ਲੱਗ ਗਈ ਸੀ ਤੇ ਮੈਂ ਪ੍ਰੈਸ ਪਹਿਲੇ ਹੀ ਲਾਤੀ ਸੀ। ਮੈਂ ਕਿਹਾ ਚੱਲ ਇੰਨੇ ਗਰਮ ਹੋਊਗੀ ਤੇ ਮੈਂ ਇਹਨੂੰ ਬਸ ਹੈ ਨਾ, ਮੈਂ ਕਿਹਾ ਤੂੰ ਨਹਾ ਚੱਲ ਕੇ ਵੀ ਮੈਂ ਤੈਨੂੰ ਫੜਾ ਜੂੰਗੀ ਪੈਂਟ। ਤੇ ਬਸ ਇਹ ਫਿਰ ਨਹਾਉਣ ਚਲਿਆ ਗਿਆ ਸੀ ਤੇ ਇਹ ਤੋਂ ਬਾਅਦ ਫਿਰ ਮੈਂ ਪੈਂਟ ਪ੍ਰੈਸ ਕਰਕੇ ਚੰਗੀ ਤਰ੍ਹਾਂ ਤੇ ਬਸ ਫਿਰ ਮੈਂ ਇਹਨੂੰ ਦੇ ਆਊਂਗੀ ਬਾਥਰੂਮ ਦੇ ਵਿੱਚ। ਮੈਂ ਕਿਹਾ ਚੱਲ ਤੂੰ ਬੁਰਸ਼ ਵਰਸ਼ ਕਰ ਇੰਨੇ ਵੀ ਫਿਰ ਮੈਂ ਤੈਨੂੰ ਦੇ ਜੂੰਗੀ। ਤੇ ਇਹ ਕਹਿੰਦਾ ਠੀਕ ਆ। ਤੇ ਸੁਨੇਹਾ ਸੁੱਤੀ ਪਈ ਸੀ ਤੇ ਉਹਨੂੰ ਮੈਂ ਉਠਾਈ ਜਾਂਦੀ ਸੀ, ਮੈਂ ਕਿਹਾ ਉੱਠ ਖੜ੍ਹ ਵੀ ਟਾਈਮ ਹੋਈ ਜਾਂਦਾ, ਕਿਉਂਕਿ ਸਵੇਰੇ ਸਵੇਰੇ ਫਿਰ ਆਪਾਂ ਕੰਮ ਜਲਦੀ ਨਿਬੇੜ ਲੈਂਦੇ ਹਾਂ ਹੈ ਨਾ, ਤੇ ਫਿਰ ਵਧੀਆ ਹੁੰਦਾ ਵੀ ਬੰਦਾ ਫਰੀ ਹੋ ਕੇ ਬੈਠਾ ਰਹਿੰਦਾ। ਤੇ ਫਿਰ ਦਿਨ ਵੀ ਛੋਟੇ ਹੁੰਦੇ, ਫਿਰ ਕੰਮ ਧੰਦੇ ਹੁੰਦੇ ਆ ਘਰ ਦੇ ਸੌ, ਤੇ ਵੀ ਜਿਹੜੇ ਡੇਲੀ ਰੂਟੀਨ ਦੇ ਹੁੰਦੇ ਉਹ ਤਾਂ ਹੁੰਦੇ ਹੀ ਹੁੰਦੇ ਆ, ਤੇ ਸੌ ਕੰਮ ਧੰਦੇ ਹੋਰ ਵੀ ਹੁੰਦੇ ਆ ਆਪਣੇ। ਤੇ ਇਹ ਤੋਂ ਬਾਅਦ ਫਿਰ ਹੈ ਨਾ ਦਿਨ ਚੜ੍ਹ ਗਿਆ ਸੀ ਤੇ ਮੈਂ ਨਹਾ ਕੇ ਆ ਗਈ ਸੀ। ਮੈਂ ਨਹਾ ਕੇ ਤੇ ਮੈਂ ਆਟਾ ਲੱਗ ਗਈ ਸੀ ਗੁੰਨਣ ਤੇ ਮੰਦਰ ਮੈਂ ਜਾ ਆਈ ਸੀ ਨਹਾ ਕੇ। ਤੇ ਮੈਂ ਨਹਾ ਕੇ ਬਸ ਫਟਾਫਟ ਮੰਦਰ ਜਾ ਆਈ ਸੀ। ਤੇ ਅੱਜ ਦੁੱਧ ਜਲਦੀ ਲਿਆਉਣਾ ਸੀ, ਕਿਉਂਕਿ ਜਿਨ੍ਹਾਂ ਦੇ ਸਾਡਾ ਦੁੱਧ ਲੱਗਿਆ ਉਹਨਾਂ ਨੇ ਜਾਣਾ ਸੀ ਅੱਜ ਸੁਖਮਨੀ ਸਾਹਿਬ ਦੇ ਪਾਠ 'ਤੇ, ਕਿਉਂਕਿ ਉਹਨਾਂ ਦੇ ਨਣਦ ਦੇ ਗਾਹਾਂ ਮੁੰਡੇ ਦਾ ਸੀ ਬਰਥਡੇ, ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ, ਇਸ ਕਰਕੇ ਉਹਨਾਂ ਨੇ ਜਲਦੀ ਜਾਣਾ ਸੀ। ਉਹ ਕਹਿੰਦੇ ਵੀ 7 ਵਜੇ ਤੱਕ ਦੁੱਧ ਲੈ ਜਿਓ। ਵੈਸੇ ਤਾਂ ਅਸੀਂ 8, 8:15 ਲਿਆਉਂਦੇ ਹੁੰਦੇ ਹਾਂ, ਵੀ 7:30 ਵੀ ਲੈ ਆਉਂਦੇ ਹਾਂ, 7:30 ਤੋਂ ਬਾਅਦ ਕਦੋਂ ਮਰਜ਼ੀ ਲੈ ਆਉਂਦੇ ਹਾਂ, ਵੀ ਪਿਆ ਹੀ ਹੁੰਦਾ ਉਹਨਾਂ ਦੇ ਘਰੇ, ਤਾਂ ਕਰਕੇ। ਤੇ ਬਸ ਫਿਰ ਮੈਂ ਇੱਥੇ ਮੈਂ ਕਿਹਾ ਚੱਲ ਵੀ ਮੈਂ ਰਿਸ਼ੂ ਨੂੰ ਕਹਿ ਗਈ ਸੀ, ਮੈਂ ਕਿਹਾ ਮੈਂ ਮੰਦਰ ਜਾ ਆਵਾਂ ਤੇ ਤੂੰ ਦੁੱਧ ਲਿਆਈ ਸਾਈਕਲ 'ਤੇ ਜਾ ਕੇ, ਵੀ ਜੇ ਇੰਨੇ ਮੈਂ ਆ ਗਈ ਤਾਂ ਠੀਕ ਆ, ਮੈਂ ਲੈ ਆਉਂਗੀ, ਜੇ ਨਾ ਆਈ ਮੈਂ ਮੰਦਰੋਂ ਵੀ ਟਾਈਮ ਹੋ ਜਾਂਦਾ ਕਈ ਵਾਰ, ਕਈ ਵਾਰ ਕੋਈ ਹੈ ਨਾ ਪੂਜਾ ਵਗੈਰਾ ਕਰਦਾ ਹੁੰਦਾ ਤੇ ਫਿਰ ਟਾਈਮ ਲੱਗ ਹੀ ਜਾਂਦਾ। ਤੇ ਫਿਰ ਮੈਂ ਕਿਹਾ ਨਹੀਂ ਤਾਂ ਫਿਰ ਮੈਂ ਲੈ ਆਉਂਗੀ ਜੇ ਜਲਦੀ ਆ ਗਈ, ਜੇ ਨਾ ਆਈ ਤਾਂ ਫਿਰ ਤੂੰ ਲੈ ਆਈ। ਤੇ ਫਿਰ ਇਹ ਮੈਨੂੰ ਨਾ ਇੱਥੇ ਟੱਕਰ ਗਿਆ ਸੀ, ਸਾਈਕਲ 'ਤੇ ਚੱਲਿਆ ਸੀ, ਮੈਂ ਆਉਂਦੀ ਸੀ। ਤੇ ਫਿਰ ਮੈਨੂੰ ਕਹਿੰਦਾ ਤੂੰ ਲਿਆ, ਮੈਂ ਕਿਹਾ ਨਹੀਂ ਤੂੰ ਲਿਆ, ਚੱਲ ਹੁਣ ਚੱਲਿਆ ਤਾਂ ਹੈਗਾ ਸਾਈਕਲ 'ਤੇ।
ਅਤੇ ਬਸ ਫਿਰ ਇਹ ਦੁੱਧ ਲੈਣ ਗਿਆ ਹੋਇਆ ਸੀ ਰਿਸ਼ੂ, ਅਤੇ ਮੈਂ ਇੱਥੇ ਫਟਾਫਟ ਆ ਕੇ ਅਤੇ ਆਟਾ ਲੱਗ ਗਈ ਸੀ ਗੁੰਨਣ ਮੰਦਰੋਂ। ਅਤੇ ਮੈਂ ਦਾਲ ਵਾਲਾ ਆਟਾ ਗੁੰਨ ਲਿਆ ਸੀ, ਕਿਉਂਕਿ ਦਾਲ ਹੈ ਨਾ ਉਵੇਂ ਪਈ ਸੀ, ਫਿਰ ਇਹ ਖਾਂਦੇ ਤਾਂ ਹੈ ਨਹੀਂ ਗੇ। ਫਿਰ ਮੈਂ ਕਿਹਾ ਚੱਲ ਵੀ ਮੈਂ ਦਾਲ ਵਾਲੇ ਗੁੰਨ ਲੈਂਦੀ ਹਾਂ, ਰੋਟੀ ਬਣ ਜੂਗੀ, ਚੱਲ ਵੀ ਊਂ ਤਾਂ ਨਹੀਂ ਖਾਣੀ ਇਹਨਾਂ ਨੇ ਐਵੇਂ ਤਾਂ ਦਾਲ, ਅਤੇ ਵੀ ਰੋਟੀ 'ਚ ਜੇ ਆਪਾਂ ਆਟੇ 'ਚ ਗੁੰਨ ਲੈਂਦੇ ਫਿਰ ਚੱਲ ਖਾ ਲੈਂਦੇ ਬੱਚੇ ਖੁਸ਼ ਹੋ ਕੇ। ਅਤੇ ਫਿਰ ਮੈਂ ਇੱਥੇ ਫਟਾਫਟ ਆਟਾ ਗੁੰਨਤਾ ਬਸ, ਅਤੇ ਆਟਾ ਗੁੰਨ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਰੋਟੀ ਲਾਉਣ, ਨਾਸ਼ਤਾ ਬਣਾਉਣ। ਅਤੇ ਪਹਿਲਾਂ ਮੈਂ ਰਿਸ਼ੂ ਦਾ ਬਣਾਉਂਗੀ ਨਾਸ਼ਤਾ, ਉਹ ਤੋਂ ਬਾਅਦ ਫਿਰ ਮੈਂ ਮਸ਼ੀਨ ਲਾਉਣੀ ਸੀ। ਅਤੇ ਮੈਂ ਕਿਹਾ ਵੀ ਚੱਲ ਸੁਨਿਆਰ ਨੂੰ ਮੈਂ ਪੁੱਛੀ ਜਾਂਦੀ ਸੀ, ਝਾੜੂ ਲਾਈ ਜਾਂਦੀ ਸੀ ਬਾਹਰ ਵਿਹੜੇ 'ਚ, ਅੰਦਰ ਤਾਂ ਇਹਨੇ ਝਾੜੂ ਪੋਚਾ ਕਰਤਾ ਸੀ। ਅਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਵੀ ਤੂੰ ਹੈ ਨਾ ਉਹ ਕਰ ਲਾ ਵੀ ਰੋਟੀ ਖਾ ਲੈ। ਇਹ ਕਹਿੰਦੀ ਵੀ ਹਜੇ ਨਹੀਂ ਮੈਂ ਖਾਣੀ, ਵੀ ਨਹਾ ਕੇ ਖਾਊਂਗੀ। ਅਤੇ ਫਿਰ ਮੈਂ ਕਿਹਾ ਚੱਲ ਮੈਂ ਰਿਸ਼ੂ ਦੀ ਲਾ ਦਿੰਦੀ ਹਾਂ ਅਤੇ ਵੀ ਬਾਅਦ 'ਚ ਬਾਕੀ ਆਪਣੇ ਬਾਅਦ 'ਚ ਲਾ ਲਾਂਗੇ, ਕਿਉਂਕਿ ਗਰਮ ਗਰਮ ਹੀ ਸਵਾਦ ਲੱਗਦੀ ਰੋਟੀ, ਕਿਉਂਕਿ ਇੱਕ ਤਾਂ ਸਿਆਲਾਂ ਦੇ ਦਿਨ ਜੇ ਹੋ ਗਏ, ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ, ਚੇਂਜ ਹੋ ਗਿਆ ਮੌਸਮ, ਤਾਂ ਕਰਕੇ ਫਿਰ ਗਰਮ ਰੋਟੀ ਵਧੀਆ ਲੱਗਦੀ ਹੈ। ਜਦੋਂ ਮਾੜੀ ਆਪਾਂ ਲਾ ਕੇ ਵੀ ਰੱਖ ਦਿੰਦੇ ਠੰਡੀ ਰੋਟੀ ਤਾਂ ਫਿਰ ਉਹ ਸਵਾਦ ਨਹੀਂ ਲੱਗਦੀ, ਅਤੇ ਤਾਂ ਕਰਕੇ। ਅਤੇ ਫਿਰ ਮੈਂ ਕਿਹਾ ਚੱਲ ਮੈਂ ਰਿਸ਼ੂ ਦੀ ਲਾ ਕੇ ਵੀ ਦਵਾ ਦਵ ਪੈਕ ਕਰਦਾ ਇਹਦਾ ਲੰਚ ਬਾਕਸ। ਅਤੇ ਫਿਰ ਇਹ ਕਹਿੰਦਾ ਮੈਂ ਦੋ ਖਾਊਂਗਾ, ਦੋ ਲੈ ਕੇ ਜਾਊਂਗਾ। ਮੈਂ ਕਿਹਾ ਚੱਲ ਮੈਂ ਫਟਾਫਟ ਲਾ ਦਾਂ। ਅਤੇ ਬਸ ਇੱਥੇ ਮੈਂ ਹੈ ਨਾ ਨਾਸ਼ਤਾ ਬਣਾਈ ਜਾਂਦੀ ਹਾਂ ਫਟਾਫਟ। ਅਤੇ ਰਿਸ਼ੂ ਆਪਦਾ ਤਿਆਰ ਹੋ ਗਿਆ ਸੀ ਅਤੇ ਪੱਗ ਪੁੱਗ ਉਹਨੇ ਬੰਨ੍ਹ ਲਈ ਸੀ। ਮੈਂ ਉਹਨੂੰ ਕਹੀ ਜਾਂਦੀ ਸੀ, ਆਵਾਜ਼ ਮਾਰੀ ਸੀ, ਮੈਂ ਕਿਹਾ ਵੀ ਤੂੰ ਵੀ ਨਾਸ਼ਤਾ ਕਰ ਲੈ, ਠੰਡਾ ਹੋ ਜਾਊਗਾ। ਅਤੇ ਬਸ ਉਹ ਹੈ ਨਾ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਜਲ ਵਗੈਰਾ ਚੜ੍ਹਾ ਦੇ ਪਹਿਲਾਂ ਸ਼ਿਵਲਿੰਗ ਦੇ ਉੱਪਰ, ਕਿਉਂਕਿ ਮੰਦਰ ਜਾਣ 'ਚ ਤਾਂ ਫਿਰ ਟਾਈਮ ਲੱਗ ਜਾਂਦਾ। ਅਤੇ ਕਿਉਂਕਿ ਇਹਦੇ ਪੱਗ ਹੈ ਨਾ ਉਹ ਕਦੇ ਅੱਧਾ ਘੰਟਾ ਲਾ ਦਿੰਦਾ ਗਾ, ਟਾਈਮ ਕਾਫੀ ਲੱਗ ਜਾਂਦਾ ਪੱਗ ਬੰਨ੍ਹਣ 'ਚ, ਲੋਟ ਕਰਦੇ ਨੂੰ। ਅਤੇ ਬਸ ਫਿਰ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਤੂੰ ਰੋਟੀ ਖਾ ਲੈ ਪਹਿਲਾਂ, ਅਤੇ ਰੋਟੀ ਖਾ ਕੇ ਪਹਿਲਾਂ ਜਲ ਚੜ੍ਹਾ ਦੇ, ਜਲ ਚੜ੍ਹਾ ਕੇ ਰੋਟੀ ਖਾ ਕੇ ਅਤੇ ਆਪਦੇ ਸ਼ੂਜ਼ ਵਗੈਰਾ ਪਾ ਲਈ। ਅਤੇ ਫਿਰ ਮੈਂ ਇਹਨੂੰ ਆਵਾਜ਼ ਮਾਰੀ ਜਾਂਦੀ ਸੀ, ਮੈਂ ਕਿਹਾ ਵੀ ਜੇ ਜਲ ਚੜ੍ਹਾ ਤਾ ਤਾਂ ਵੀ ਲੈ ਜਾ। ਅਤੇ ਬਸ ਜੀ ਫਿਰ ਮੈਂ ਇੱਥੇ ਰੋਟੀ ਪੈਕ ਕਰ ਦੂੰਗੀ ਇਹਦੀ, ਅਤੇ ਇਕੱਲੀ ਰੋਟੀ ਪਾਉਂਗੀ ਕਿਉਂਕਿ ਦਾਲ ਵਾਲੀ ਖਾ ਲਊਗਾ ਆਪੇ। ਅਤੇ ਅਚਾਰ ਮੁੱਕਿਆ ਹੋਇਆ, ਅਚਾਰ ਲੈ ਕੇ ਆਉਣਾ। ਅਤੇ ਮੈਂ ਕਿਹਾ ਸੀ ਮਿਰਚ ਦਾ ਤਾਂ ਪਿਆ ਅਚਾਰ, ਮਿਰਚ ਦਾ ਇਹ ਖਾਂਦਾ ਨਹੀਂ, ਵੈਸੇ ਇੰਨੀ ਕੌੜੀ ਤਾਂ ਹੈ ਨਹੀਂ ਮਿਰਚ, ਠੀਕ ਜਿਹੀ ਆ। ਅਤੇ ਫਿਰ ਬੱਚੇ ਨਹੀਂ ਖਾਂਦੇ, ਵੀ ਅੰਬ ਉਂਬ ਦਾ ਤਾਂ ਖਾ ਲੈਂਦਾ। ਫਿਰ ਮੈਂ ਕਿਹਾ ਸੀ ਇੱਥੇ ਆਉਂਦਾ ਹੁੰਦਾ ਭਾਈ ਹੁਣ ਤਾਂ ਅਚਾਰ ਵਾਲਾ, ਅਤੇ ਮੈਂ ਕਿਹਾ ਸੀ, ਮੈਂ ਕਿਹਾ ਚੱਲ ਉਹ ਤੋਂ ਹੀ ਲੈ ਲਾਂਗੇ, ਖੁੱਲ੍ਹਾ ਦਿੰਦਾ ਅਚਾਰ ਉਹ। ਅਤੇ ਮੈਂ ਕਿਹਾ ਚੱਲ ਵੀ ਪਾਈਆ ਪਾਈਆ ਸਾਰਾ ਲੈ ਲਾਂਗੇ, ਮਿਕਸ ਜਿਹਾ ਕਰਾ ਕੇ ਵੀ ਅੰਬ ਦਾ, ਨਿੰਬੂ ਦਾ ਅਤੇ ਹੋਰ ਲੈ ਲਾਂਗੇ। ਅਤੇ ਇੱਦੂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਨਾਸ਼ਤਾ ਬਣਾ ਕੇ ਉਹਦਾ, ਅਤੇ ਸਰਫ ਪਾਉਣ ਡੱਬੇ ਦੇ ਵਿੱਚ। ਸਰਫ ਮੁੱਕਿਆ ਹੋਇਆ ਸੀ, ਮਸ਼ੀਨ ਮੈਂ ਲਾਉਣ ਲੱਗੀ ਸੀ, ਫਿਰ ਦੇਖਿਆ ਸਰਫ ਹੈ ਨਹੀਂ ਸੀ ਡੱਬੇ 'ਚ। ਫਿਰ ਮੈਂ ਫਟਾਫਟ ਮੈਂ ਕਿਹਾ ਚੱਲ ਪਾ ਲਾਂ ਇਹ 'ਚ। ਅਤੇ ਬਸ ਇੱਥੇ ਫਿਰ ਮੈਂ ਪਾ ਲਿਆ ਸੀ ਸਾਰਾ ਸਰਫ, ਅਤੇ ਪਾ ਕੇ ਬਾਕੀ ਮੈਂ ਰਬੜ ਚੜ੍ਹਾ ਦੂੰਗੀ ਇਹਦੇ ਉੱਤੇ ਜਿਹੜਾ ਪਿਆ। ਇਹ 4 ਕਿੱਲੋ ਦਾ ਪੈਕਟ ਆ ਅਤੇ ਇਹੀ ਲੈ ਆਉਂਦੇ ਹੁੰਦੇ ਇਕੱਠੇ ਹੀ, ਅਤੇ 2-3 ਮਹੀਨੇ ਲੰਘ ਜਾਂਦੇ, ਦੋ ਢਾਈ ਤਿੰਨ ਤਾਂ ਚੱਲ ਨਹੀਂ ਲੰਘਦੇ, ਢਾਈ ਕੁ ਮਹੀਨੇ ਲੰਘ ਜਾਂਦੇ ਆ।
ਤੇ ਫਿਰ ਮੈਂ ਇੱਥੇ ਉਹ ਤੋਂ ਬਾਅਦ ਮੈਂ ਇੱਥੇ ਰਸੋਈ ਦੇ ਵਿੱਚ ਆ ਗਈ ਸੀ। ਇੱਥੇ ਲੱਗ ਗਈ ਸੀ ਮੈਂ ਭਾਂਡੇ ਸਾਫ਼ ਕਰਨ। ਤੇ ਭਾਂਡੇ ਪਹਿਲਾਂ ਮੈਂ ਜਿਹੜੇ ਰੈਕ ਦੇ ਵਿੱਚ, ਸੋਰੀ ਰੈਕ 'ਚ ਨਹੀਂ, ਸਿੰਕ 'ਚ ਪਏ ਸੀ, ਮੇਰੇ ਮੂੰਹ 'ਚੋਂ ਰੈਕ ਹੀ ਨਿਕਲਿਆ ਹੁੰਦਾ। ਤੇ ਕਿਉਂਕਿ ਇੱਧਰ ਰੈਕ ਲੱਗਿਆ ਹੋਇਆ ਨਾ, ਉਹ ਰੈਕ ਕਈ ਵਾਰ ਆਪਾਂ ਰੈਕ ਦੀ ਗੱਲ ਕਰਦੇ ਹਾਂ, ਰੈਕ ਦੇ ਵਿੱਚ ਡੱਬਾ ਪਿਆ ਪਿਆ, ਉਹੀ ਮੂੰਹ 'ਚੋਂ ਨਿਕਲ ਜਾਂਦਾ। ਤੇ ਸਿੰਕ ਦੇ ਵਿੱਚ ਪਏ ਸੀ ਭਾਂਡੇ, ਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਪਹਿਲਾਂ ਕੱਢਦਾ। ਫਿਰ ਮੈਂ ਟੋਕਰਾ ਕੋਲ ਹੀ ਲੈ ਗਈ ਸੀ, ਸਾਰੇ ਮੈਂ ਭਾਂਡੇ ਕੱਢਤੇ ਸੀ। ਤੇ ਬਾਕੀ ਹੈ ਨਾ ਮੈਂ ਸਾਰਾ ਜਿਹੜੇ ਵੱਡੇ ਸੀ ਉਹ ਟੰਗ ਟੁੰਗ ਦਿੱਤੇ ਉਹਨਾਂ ਦੀ ਜਗ੍ਹਾ 'ਤੇ। ਉਹ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਮੈਂ ਮਾਂਜਦਾ ਭਾਂਡੇ। ਤੇ ਨਾਸ਼ਤਾ ਨੂਸ਼ਤਾ ਤਾਂ ਬਣ ਗਿਆ ਸੀ ਮੇਰਾ, ਤੇ ਮੈਂ ਫਟਾਫਟ ਬਸ ਇੱਥੇ ਹੁਣ ਇਹਦਾ ਭਾਂਡੇ ਧੋ ਕੇ ਇੱਕ ਸਾਈਡ 'ਤੇ ਕਰ ਲੂੰਗੀ ਸਾਰੇ। ਤੇ ਭਾਂਡੇ ਧੋ ਕੇ ਫਿਰ ਮੈਂ ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਮਸ਼ੀਨ ਦਾ ਵੀ ਰਾਊਂਡ ਲੱਗਿਆ ਹੋਇਆ, ਵੀ ਜੇ ਸੀਟੀ ਆ ਗਈ ਤਾਂ ਮੈਨੂੰ ਆਵਾਜ਼ ਮਾਰਦੀ। ਇਹ ਨਹਾਉਣ ਗਈ ਹੋਈ ਸੀ ਤੇ ਨਾਸ਼ਤਾ ਤਾਂ ਮੈਂ ਬਣਾ ਲਿਆ ਸੀ, ਹਜੇ ਰੋਟੀ ਪਾਣੀ ਖਾਣਾ ਸੀ। ਮੈਂ ਕਿਹਾ ਚੱਲ ਵੀ ਚੱਲ ਮੈਂ ਇੰਨੇ ਭਾਂਡੇ ਮਾਂਜਦਾ ਵੀ ਫਿਰ ਇਕੱਠੇ ਹੀ ਖਾ ਲਾਂਗੇ। ਇੱਥੇ ਦੇਖੋ ਜੀ ਮੈਂ ਕੱਪੜੇ ਕੱਢ ਰਹੀ ਹਾਂ ਮਸ਼ੀਨ ਦੇ ਵਿੱਚੋਂ, ਤੇ ਮਸ਼ੀਨ ਦੇ ਵਿੱਚੋਂ ਕੱਪੜੇ ਕੱਢ ਦੂੰਗੀ ਇੱਥੇ ਫਟਾਫਟ। ਤੇ ਇੱਕ ਫਸਟ ਰਾਊਂਡ 'ਤੇ ਤਾਂ ਮੈਂ ਪਾਤੇ ਸੀ, ਸੈਕਿੰਡ ਰਾਊਂਡ 'ਤੇ ਕੱਢੀ ਜਾਂਦੀ ਹਾਂ ਮਸ਼ੀਨ 'ਚੋਂ, ਤੇ ਪਾਣੀ 'ਚੋਂ ਕੱਢ ਦਾਂਗੇ ਆਪਾਂ। ਤੇ ਉਦੋਂ ਬਾਅਦ ਫਿਰ ਸਾਰੇ ਕੱਢ ਕੇ ਇੱਕ ਇੱਕ ਕੱਪੜਾ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨੂੰ ਪਾਣੀ 'ਚੋਂ, ਤੇ ਫਿਰ ਆਪਾਂ ਇਹਦੇ ਵਿੱਚ ਡਰੈਰ ਦੇ ਵਿੱਚ ਪਾਵਾਂਗੇ। ਤੇ ਤਿੰਨ ਚਾਰ ਰਾਊਂਡ ਦੇ ਕੱਪੜੇ ਸੀ ਪਾਉਣ ਵਾਲੇ, ਤੇ ਬਾਕੀ ਫਿਰ ਦੋ ਚਾਦਰਾਂ ਸੀ, ਬੈੱਡ ਦੀ ਸੀ, ਇੱਕ ਮੰਜੇ ਦੀ। ਤੇ ਫਿਰ ਮੈਂ ਅੱਜ ਲਾਤੀਆਂ ਸੀ, ਚੇਂਜ ਕਰਤੀਆਂ ਸੀ। ਮੈਂ ਕਿਹਾ ਚੱਲ ਵੀ ਧੋ ਦਿੰਦੇ, ਕਿਉਂਕਿ ਦੀਵਾਲੀ ਤੋਂ ਪਹਿਲਾਂ ਦੀ ਵਿਛਾਈਆਂ ਸੀ। ਤੇ ਇਹਦੇ ਵਿੱਚ ਡਰੈਰ ਦੇ ਵਿੱਚ ਕੱਪੜੇ ਪਾ ਦਾਂਗੇ ਇਹ ਤੋਂ ਬਾਅਦ। ਤੇ ਬਸ ਜੀ ਹੈ ਨਾ ਫਿਰ ਡਰੈਰ ਦੇ ਵਿੱਚ ਪਾ ਕੇ ਤੇ ਉੱਧਰ ਮੈਂ ਦੂਸਰੇ ਕੱਪੜੇ ਪਾਤੇ ਸੀ ਧੋਣ ਵਾਲੇ ਹੋਰ ਤੀਜੇ ਰਾਊਂਡ ਦੇ ਐਂਡ ਵਾਲੇ। ਤੇ ਉਹ ਤੋਂ ਬਾਅਦ ਫਿਰ ਜਿਹੜੀਆਂ ਚਾਦਰਾਂ ਸੀ ਫਿਰ ਮੈਂ ਉਹ ਵੀ ਲਾਹ ਲਈਆਂ ਸੀ, ਮੈਂ ਕਿਹਾ ਚੱਲ ਧੋ ਦੂੰਗੀ। ਇੱਥੇ ਮੈਂ ਕੱਪੜੇ ਸੁੱਕਣੇ ਪਾਉਣ ਲੱਗ ਗਈ ਸੀ, ਫਸਟ ਰਾਊਂਡ 'ਤੇ ਪਏ ਸੀ, ਮੈਂ ਕਿਹਾ ਚੱਲ ਫਟਾਫਟ ਪਾ ਦਾਂ, ਇੰਨੇ ਡਰੈਰ ਹੁੰਦੇ ਆ ਦੂਜੇ ਰਾਊਂਡ ਦੇ। ਤੇ ਬਹੁਤ ਸਾਰੇ ਕੱਪੜੇ ਹੋ ਜਾਂਦੇ, ਕਿਉਂਕਿ ਹੈ ਨਾ ਸਰਦੀਆਂ ਹੁਣ ਸ਼ੁਰੂ ਹੋ ਜਾਣਗੀਆਂ, ਕਾਫੀ ਕੱਪੜੇ ਹੋ ਜਾ ਕਰਨਗੇ। ਤੇ ਫਿਰ ਕਿਉਂਕਿ ਬਾਕੀ ਸ਼ਨੀਵਾਰ ਦੇ ਧੋਤੇ ਸੀ, 2-3 ਦਿਨ ਧੋਤੇ ਨਹੀਂ ਕੱਪੜੇ, ਤਾਂ ਕਰਕੇ ਕਾਫੀ ਹੋਏ ਪਏ ਸੀ। ਤੇ ਬਸ ਜੀ ਇੱਥੇ ਮੈਂ ਸੁੱਕਣੇ ਪਾ ਦੂੰਗੀ ਇੱਕ ਇੱਕ ਕੱਪੜਾ ਕਰਕੇ ਸਾਰਾ, ਤੇ ਇਸ ਤੋਂ ਬਾਅਦ ਫਿਰ ਦੂਜੇ ਜਿਹੜੇ ਸੁੱਕਣਗੇ ਉਹ ਵੀ ਪਾ ਦੂੰਗੀ ਸੁੱਕਣੇ। ਤੇ ਜੀ ਇਹ ਤੋਂ ਬਾਅਦ ਫਿਰ ਮੈਂ ਸਾਰੇ ਕੱਪੜੇ ਸੁੱਕਣੇ ਪਾਤੇ ਸੀ ਇੱਥੇ। ਤੇ ਉਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਰੂਮ ਦੇ ਵਿੱਚ, ਇੱਥੇ ਮੈਂ ਚੇਂਜ ਕਰ ਰਹੀ ਸੀ ਚਾਦਰਾਂ ਤੇ ਪਿੱਲੋ ਕਵਰ ਲਾਤੇ ਸੀ ਮੈਂ ਸਾਰੇ। ਤੇ ਇਹਨਾਂ ਨੂੰ ਹੈ ਨਾ ਸਾਰਿਆਂ ਨੂੰ ਲਾਹ ਕੇ ਮੈਂ ਲੈ ਜਾਊਂਗੀ। ਇੱਧਰੋਂ ਮੰਜੇ ਤੋਂ ਵੀ ਲਾਹ ਲਈ ਸੀ ਚਾਦਰ ਮੈਂ, ਤੇ ਪਿੱਲੋ ਕਵਰ ਸਾਰੇ ਦੋਨਾਂ ਦੇ ਲਾ ਲੂੰਗੀ, ਬੈੱਡ ਦੇ ਵੀ, ਬਲੈਕ ਵਾਲੇ ਵੀ, ਰੈੱਡ ਵਾਲੇ ਵੀ, ਦੋਨੋਂ ਮੈਂ ਲਾਹ ਕੇ। ਤੇ ਬਸ ਫਿਰ ਮੈਂ ਹੈ ਨਾ ਸੁਨੇਹਾ ਕਹਿੰਦੀ ਸੀ ਰਹਿਣ ਦੇ ਵੀ ਸਾਫ਼ ਤਾਂ ਹੈਗੀ, ਮੈਂ ਕਿਹਾ ਨਹੀਂ ਵੀ ਧੋ ਲੈਂਦੇ ਹਾਂ, ਦੀਵਾਲੀ ਤੋਂ ਪਹਿਲਾਂ ਦੀਆਂ ਵਿਛਾਈਆਂ ਹੋਈਆਂ।
ਤੇ ਹੁਣ ਤਾਂ ਸਾਫ਼ ਹੀ ਸੀ, ਚੱਲ ਫਿਰ ਵੀ ਧੋਣੇ ਤਾਂ ਚਾਹੀਦੇ, ਕੁਛ ਡੁੱਲ ਡੱਲ ਜਾਂਦਾ ਕੁਛ ਨਾ ਕੁਛ, ਹੈ ਨਾ। ਫਿਰ ਇਹ ਤੋਂ ਬਾਅਦ ਮੈਂ ਉਹ ਧੋਣ ਵਾਲੇ ਪਾਏ ਆਏ ਸੀ ਵਾਸ਼ ਕਰਨ ਵਾਸਤੇ ਚਾਦਰਾਂ, ਤੇ ਫਿਰ ਮੈਂ ਇੱਥੇ ਦੂਜੀ ਚਾਦਰ ਵਿਛਾਉਣ ਲੱਗ ਗਈ ਸੀ। ਇਹ ਗਰਮ ਚਾਦਰ ਹੈ ਤੇ ਇਹ ਵਧੀਆ ਸਰਦੀ ਦੇ ਵਿੱਚ ਰਹਿੰਦੀ ਹੈ, ਤੇ ਇਹ ਮੈਂ ਵਿਛਾਤੀ ਸੀ। ਤੇ ਬਸ ਇਹਦੇ ਪਿੱਲੋ ਕਵਰ ਵੀ ਚੜ੍ਹਾਤੇ ਸੀ। ਤੇ ਉਦੋਂ ਬਾਅਦ ਫਿਰ ਬਸ ਹੈ ਨਾ ਮੈਂ ਮੰਜੇ ਦੇ ਉੱਪਰ ਕੁਛ ਨਹੀਂ ਵਿਛਾਇਆ, ਮੰਜੇ 'ਤੇ ਫਿਰ ਮੈਂ ਕੰਬਲ ਹੀ ਝਾੜ ਕੇ ਵਿਛਾ ਦੂੰਗੀ, ਕਿਉਂਕਿ ਚਾਦਰ ਵਗੈਰਾ ਹੈ ਨਹੀਂ ਸੀ। ਮੈਂ ਕਿਹਾ ਚੱਲ ਇਹੀ ਵਿਛਾ ਦਿੰਦੀ ਹਾਂ ਵੀ ਬੈੱਡ ਦੇ ਉੱਪਰ ਆਹ ਦੂਜੇ ਚਾਦਰ 'ਤੇ ਆਹ ਸਿਰਹਾਣੇ ਬਸ ਕਰਕੇ ਸੈੱਟ, ਇਹ ਸਹੀ ਸੈੱਟ ਕਰਤਾ। ਇਹ ਤੋਂ ਬਾਅਦ ਇਹ ਵੀ ਮੈਂ ਮੰਜੇ ਦੇ ਉੱਪਰ ਵੀ ਸੈੱਟ ਕਰ ਦੂੰਗੀ ਚੰਗੀ ਤਰ੍ਹਾਂ, ਕਿਉਂਕਿ ਹੈ ਨਾ ਇਹਦੇ ਉੱਤੇ ਚੰਗੀ ਤਰ੍ਹਾਂ ਵਿਛਾ ਕੇ, ਝਾੜ ਕੇ ਅਤੇ ਕੰਬਲ ਵਿਛਾ ਕੇ, ਪਿੱਲੋ ਕਵਰ ਜਦੋਂ ਸੁੱਕਣਗੇ ਰੈੱਡ ਵਾਲੇ ਉਹ ਚੜ੍ਹਾ ਦਾਂਗੇ।
ਤੇ ਇਹ ਆਪਣੇ ਕੰਮ ਕਾਰ ਸਾਰੇ ਘਰ ਦੇ ਹੋ ਗਏ ਤੇ ਕੱਪੜੇ ਕੁੱਪੜੇ ਧੋ ਲਏ ਮੈਂ, ਤੇ ਹੁਣ ਮੈਂ ਲੱਗੀ ਹਾਂ ਸਬਜ਼ੀ ਬਣਾਉਣ। ਸਬਜ਼ੀ ਮੈਂ ਬਣਾਉਂਗੀ ਅੱਜ ਆਲੂ ਪਕੌੜਿਆਂ ਦੀ। ਪਕੌੜੇ ਮੈਂ ਭਿਉਂ ਕੇ ਰੱਖਤੇ ਇੱਧਰ, ਤੇ ਮਸਾਲਾ ਮੈਂ ਕੁੱਟਣ ਲੱਗੀ। ਆਹ ਦੇਖੋ, ਪਿਆਜ਼ ਚੀਰ ਲਏ, ਟਮਾਟਰ, ਅਦਰਕ ਕੁੰਡੇ 'ਚ ਪਿਆ, ਨੂਣ ਮਿਰਚ ਪਿਆ, ਤੇ ਆਹ ਪਏ ਪਕੌੜੇ ਹੁਣੇ ਭਿਉਂ ਕੇ ਹਟੀ ਹਾਂ ਬਸ। ਤੇ ਆਲੂ ਚੀਰ ਲਏ ਮੈਂ, ਉਹ ਪਏ ਆ। ਬਸ ਤੜਕਾ ਲਾ ਦੂੰਗੀ ਹੁਣ। ਤੇ ਕੱਪੜੇ ਧੋ ਲਏ ਆਪਾਂ, ਉਹ ਪਏ ਆ ਕੱਪੜੇ ਸੁੱਕਣੇ ਪਾਏ। ਤੇ ਹਨੇਰੀ ਜਿਹੀ ਚੱਲੀ ਜਾਂਦੀ ਆ, ਹਵਾ ਜੀ, ਬਸ ਡਿੱਗੀ ਜਾਂਦੇ ਆ ਹੁਣ। ਉਥਲ ਪੁਥਲ ਕਰਕੇ ਆਈ ਆ ਸਾਰੇ। ਤੇ ਭਾਂਡੇ ਧੋਤੇ ਇੱਧਰ ਸਾਰੇ, ਆਹ ਛਿਲਕੇ ਪਏ ਆ ਸਿੱਟਣ ਵਾਲੇ ਆ। ਤੇ ਕੰਮ ਕਾਰ ਸਾਰੇ ਹੋ ਗਏ ਬਸ। ਆਟਾ ਆਪਣਾ ਗੁੰਨਿਆ ਪਿਆ, ਰੋਟੀ ਲਾਵਾਂਗੇ। ਤੇ ਬਸ ਮੈਂ ਹੁਣ ਤੜਕਾ ਲਾ ਦਾਂ ਫਟਾਫਟ ਸਬਜ਼ੀ ਚੀਰ ਕੇ, ਤੇ ਬਸ ਫਿਰ ਤੜਕਾ ਲਾ ਕੇ ਨਾਲ ਹੀ ਰੋਟੀ ਲਾ ਦੂੰਗੀ। ਆਟਾ ਆਪਾਂ ਕੱਢ ਕੇ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚੋਂ, ਕਿਉਂਕਿ ਨਾ ਆਟਾ ਠੰਡਾ ਵਾਲਾ ਹੁੰਦਾ। ਅੱਜ ਸਵੇਰੇ ਤਾਂ ਮੈਂ ਦਾਲ ਵਾਲੀ ਰੋਟੀ ਲਾ ਲਈ ਸੀ, ਦਾਲ ਵਾਲਾ ਆਟਾ ਗੁੰਨ ਲਿਆ ਸੀ। ਮੈਂ ਕਿਹਾ ਚੱਲ ਦਾਲ ਵਾਲੀਆਂ ਲਾ ਲੈਂਦੇ, ਕਿਉਂਕਿ ਬੱਚੇ ਖਾਂਦੇ ਨਹੀਂ ਤਾਂ ਮੂੰਗੀ ਦੀ ਦਾਲ ਫਿਰ ਪਈ ਸੀ। ਮੈਂ ਕਿਹਾ ਚੱਲ ਦਾਲ ਵਾਲਾ ਆਟਾ ਗੁੰਨ ਕੇ ਦਾਲ ਵਾਲੀਆਂ ਲਾ ਲਈਆਂ ਸੀ ਸੁਬਾਹ ਤਾਂ। ਹੁਣ ਮੈਂ ਕਿਹਾ ਆਲੂ ਪਕੌੜੇ ਧਰ ਲੈਂਦੇ ਹਾਂ ਵੀ ਸ਼ਾਮ ਨੂੰ ਵੀ ਕੰਮ ਆ ਜੂ। ਨਾਲੇ ਤਾਂ ਹੁਣ ਹੈ ਨਹੀਂ ਸੀ ਕੁਛ ਖਾਣ ਨੂੰ ਸਬਜ਼ੀ, ਤੇ ਫਿਰ ਪਹਿਲਾਂ ਮੈਂ ਸੋਚਿਆ ਸੀ ਵੀ ਦਲੀਆ ਤੇ ਜਾਂ ਖਿਚੜੀ ਬਣਾ ਲੈਂਦੀ ਹਾਂ, ਫਿਰ ਮੈਂ ਸੋਚਿਆ ਨਹੀਂ ਸਬਜ਼ੀ ਬਣਾ ਲੈਂਦੀ ਹਾਂ। ਤੇ ਸਬਜ਼ੀ ਬਸ ਮੈਂ ਮਸਾਲਾ ਕੁੱਟਣ ਲੱਗੀ ਹਾਂ ਹੁਣ, ਤੇ ਬਸ ਰੋਟੀ ਲਾ ਲਾਂਗੇ ਆਪਾਂ। ਤੇ ਠੀਕ ਹੈ ਜੀ, ਤੇ ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ the and ਅੱਜ ਆਪਾਂ। ਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰੋ ਕਮੈਂਟ ਜੀ। ਤੇ ਨਾਲੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਤੇ ਵੀ ਹੈ ਨਾ ਆਪਣਾ ਚੈਨਲ ਵਾਪਸ ਆ ਗਿਆ ਜਿਹੜਾ ਪੁਰਾਣਾ ਸੀ, ਤੇ ਆਪਣਾ ਚੈਨਲ ਵਾਪਸ ਆ ਗਿਆ ਤੇ ਅੱਜ ਆਪਾਂ ਲਾਈਵ ਆਵਾਂਗੇ। ਤੇ ਲਾਈਵ ਆ ਕੇ ਫਿਰ ਤੁਹਾਨੂੰ ਗੱਲਾਂ ਬਾਤਾਂ ਕਰਾਂਗੇ। ਤੇ ਅੱਜ ਵੀ ਆ ਸਕਦੇ ਜਾਂ ਕੱਲ੍ਹ ਨੂੰ, ਤੇ ਤੁਸੀਂ ਦੇਖ ਲਿਓ। ਤੇ ਕਿਉਂਕਿ ਆਪਣਾ ਚੈਨਲ ਵਾਪਸ ਆ ਗਿਆ ਤੇ ਇਸ ਕਰਕੇ ਬਹੁਤ ਖੁਸ਼ੀ ਹੋਈ ਆ। ਤੇ ਬਾਕੀ ਆਪਣੇ ਜਿਹੜੇ ਪੁਰਾਣੇ ਵੀਵਰਸ ਆ ਹਨਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਸਬਸਕ੍ਰਾਈਬ ਕੀਤਾ ਹੋਇਆ ਤਾਂ ਠੀਕ ਹੈ, ਜੇ ਨਹੀਂ ਕੀਤਾ ਤਾਂ ਦੁਬਾਰੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਜਾਣੀ ਕਿ ਵਧੀਆ ਹੋਇਆ ਵੀ ਚੱਲ ਵਾਪਸ ਆ ਗਿਆ। ਤੇ ਬਸ ਜੀ, ਇੱਥੇ ਫਿਰ ਆਪਾਂ ਐਂਡ ਕਰਦੇ ਹਾਂ ਅੱਜ ਦਾ ਬਲੌਗ। ਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।